ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਹੁਤ ਟਾਈਮ ਬਾਅਦ ਵੀਡੀਓ ਲੈ ਕੇ ਆਏ ਹਾਂ ਤੇ ਅੱਜ ਅਸੀਂ ਚੱਲੇ ਹਾਂ Woburn safari park. ਇਹ ਪਾਰਕ ਜਿੱਦਾਂ ਕਿ ਅਫਰੀਕਨ ਸਫਾਰੀ ਪਾਰਕ ਹੈ, ਉਹਦਾ ਇੱਕਦਮ ਜਿੱਦਾਂ ਤੁਸੀਂ ਲਾ ਲਓ ਕਿ ਛੋਟਾ ਛੋਟਾ ਵਰਜ਼ਨ ਆ ਪਾਰਕ ਦਾ। ਤੇ ਚਲੋ ਤੁਹਾਨੂੰ ਵੀ ਲੈ ਕੇ ਚੱਲੀਏ। ਲੋ ਜੀ, ਹੁਣ ਅਸੀਂ ਇੱਥੇ ਪਹੁੰਚ ਗਏ ਹਾਂ ਤੇ ਤੁਸੀਂ ਇੱਥੇ ਆ ਕੇ ਵੀ ਟਿਕਟਾਂ ਖਰੀਦ ਸਕਦੇ ਆ ਤੇ ਤੁਸੀਂ ਤੇ ਆਨਲਾਈਨ ਜਾ ਕੇ ਵੀ ਲੈ ਸਕਦੇ ਹੋ।
ਇਹ ਹੈਗੀ ਆ ਐਂਟਰੈਂਸ।
ਭਾਜੀ ਨੂੰ ਆਉਣ ਦੇ ਮਾੜਾ ਜਿਹਾ, ਫਿਰ ਕਰਦੇ। ਭਾਜੀ ਆਉਂਦਾ ਨਹੀਂ ਪਿਆ।
ਕਾਹਤੋਂ?
ਮੈਂ ਕਹਿੰਦਾ ਭਾਜੀ ਆ ਜਾਵੇ ਨਾ ਤਾਂ ਗੱਲ ਕਰੀਏ ਮੈਂ ਤਾਂ ਭਾਜੀ।
ਠੀਕ ਆ, ਠੀਕ ਆ। ਉਹ ਸੋਹਣਾ ਸੀ ਨਾ।
ਹਾਂ, ਸਿੱਧਾ ਇਕੱਤੀ ਪੌਂਡ ਆ, ਇੱਥੇ ਗੇਟ ਤੇ ਆ ਕੇ ਸਾਢੇ ਬੱਤੀ।
ਸਟਾਰਟ ਹੋ ਗਈ ਸਾਡੀ ਸਫਾਰੀ।
ਜ਼ੂਮ ਕਰ ਸਕਦਾ ਤੂੰ ਪਿੰਕੂ ਤੇਰੀ।
ਐਨੀ ਹੈ। ਅੱਛਾ,
ਨਹੀਂ।
ਇਹ ਉਹੀ ਨੀ ਜਿਹੜੇ ਇੱਕ ਦੂਜੇ ਦੇ ਮਾਰ।
ਉਹ ਉਹ ਦੇਖਿਆ ਤੂੰ, ਰਿਕਾਰਡ ਹੋਇਆ ਉਹ?
ਹਾਂ,
ਲੜਦੇ ਆ ਇੱਕ ਦੂਜੇ ਨਾਲ।
ਉਹ ਤੁਰ ਪਏ।
ਉਹ ਮੇਰੀ ਗੱਡੀ 'ਚ ਨਾ ਮਾਰ, ਇੱਧਰ ਕਰ ਲੈਣਾ ਕੈਮਰਾ।
ਆਹ ਵੇ, ਇੱਕ ਦੂਜੇ ਨਾਲ ਲੜਦੇ ਕਿੱਦਾਂ, ਕਿੱਥੇ ਗਏ? ਲੜੀ ਜਾਂਦੇ ਤੇਰੇ ਜਣੇ ਦਾ।
ਦੇਖਣਾ, ਬਣਾਉਣੀ, ਰਿਕਾਰਡ ਕਰਨੀ।
ਹਾਂ, ਪਿੱਛੇ ਨੂੰ ਕਰੇ। ਉਹ ਲੜਦੇ ਪਏ ਇਧਰ ਲੋਚਨ, ਦੇਖਿਓ।
ਤੂੰ ਫੋਨ ਕੱਢ ਕੇ ਬਾਹਰ ਕਰ ਲੈ।
ਦੇਖ, ਮਾਰਨਾ ਇਹਨਾਂ ਨੇ ਇੱਕ ਦੂਜੇ ਦੇ। ਇਹ ਆਪਾਂ ਵੀਡੀਓਜ਼ 'ਚ ਦੇਖਿਆ ਆ।
ਸ਼ੀਸ਼ਾ ਡਾਊਨ ਕਰ। ਚੱਲ ਚੱਲੀਏ।
ਚਲਿਏ, ਸਲਾਹ ਹੋ ਗਈ ਉਹਨਾਂ ਦੀ।
ਉਹ ਊਠ ਦੇਖ। ਮੋਰ ਲਾਈਕ ਪਤਾ ਨਹੀਂ, ਕੋਈ ਜ਼ੂ ਵਰਗਾ ਹੀ ਆ ਹਿਸਾਬ ਕਿਤਾਬ ਇਹ ਪਰ।
ਇਹ ਕਿਹੜਾ ਆ? ਇਹ ਆਪਣੇ ਜਿੱਦਾਂ ਉਹ ਨਹੀਂ ਹੁੰਦੀਆਂ, ਗਾਈਆਂ ਹੁੰਦੀਆਂ ਆ, ਪਰ ਸਿੰਗ ਇਹਨਾਂ ਦੇ ਤਿੱਖੇ ਆ, ਕਿਸੇ ਦੇ ਵੀ ਮਾਰ ਸਕਦੀਆਂ।
ਗਾਈਆਂ ਨਹੀਂ ਹੈਗੀਆਂ ਨਾ।
ਇਹ ਹੈ ਕੀ ਆ? ਨੀਲ ਗਾਏ ਤਾਂ ਨਹੀਂ?
ਨਹੀਂ ਲਗਾ।
ਫੇਰ ਕੀ ਆ ਇਹ?
ਤੈਨੂੰ ਉਹ ਲੱਗਦਾ ਆ? ਨਹੀਂ। ਉਹ ਧੁੱਪ 'ਚ ਰੈਸਟ, ਛਾਂ 'ਚ ਰੈਸਟ ਕਰਦੇ ਪਿੰਕੂ ਦੇ। ਉਹ ਖੜਾ ਆ ਉਹ, ਅੱਛਾ ਖੜਾ ਹੀ ਅੱਡਾ ਕਹੋ ਵੇ, ਕਹਿੰਦਾ ਮੈਂ ਦੱਸਾਂ। ਦੂਜਾ
ਉਹ ਮੈਂ ਚੀੜੀ। ਇਹਨੂੰ ਗਰਮੀ ਲੱਗਦੀ ਮੈਨੂੰ ਲੱਗਦਾ।
ਬੇਹੋਸ਼।
ਇਹ ਅਗਲਾ ਪਾਰ ਕਰ ਗਿਆ।
ਆਹ ਦੇ ਇੱਧਰ।
ਕਿੱਥੇ? ਅੱਛਾ ਅੱਛਾ, ਆ ਗਿਆ।
ਆਪਣੇ ਵੀ ਇਦਾਂ ਦੇ ਹੁੰਦੇ ਹੀ ਆ ਬਲੈਕ ਬੇਅਰਸ।
ਕਿੱਥੇ?
ਇਦਾਂ ਦੇ ਇੰਡੀਆ 'ਚ ਹੁੰਦੇ ਆ, ਰਿੱਛ ਨਹੀਂ ਕਹਿੰਦੇ ਜਿਹਨਾਂ ਨੂੰ।
ਮੈਨੂੰ ਪਤਾ ਕਿਹੜੇ ਏਰੀਆ।
ਕਹਾਣੀ ਸੁਣੀ ਆ ਨਿਆਣੇ ਵਾਲੀ? ਉਹ ਮੁੰਡਾ ਜਿਹੜਾ ਹੁੰਦਾ ਆ, ਸੋ ਜਾਂਦਾ ਹੁੰਦਾ, ਇੱਕ ਦਰਖਤ ਤੇ ਚੜ ਜਾਂਦਾ ਹੁੰਦਾ, ਸਾਹ ਨਹੀਂ ਲੈਂਦਾ ਹੁੰਦਾ, ਇਹੀ ਹੈ।
ਆਹੋ। ਨਹੀਂ ਨਹੀਂ, ਏਰੀਆ ਕਿਹੜੇ ਚ ਆ? ਇੰਡੀਆ ਕਿਹੜਾ ਛੋਟਾ ਜਿਹਾ ਆ?
ਏਰੀਆ ਇੰਡੀਆ ਦੇ ਪਤਾ ਨਹੀਂ ਕਿਹੜੀ ਏਰੀਆ ਚ, ਇੰਨਾ ਨਹੀਂ ਮੈਨੂੰ ਪਤਾ। ਐਮਪੀ ਵਾਲੀ ਸਾਈਡ ਹੋਊਗੀ ਸ਼ਾਇਦ।
ਮੈਨੂੰ ਲੱਗਦੀ ਗਰਮੀ ਐਕਚੁਅਲੀ।
ਨਹੀਂ, ਜਦੋਂ ਅਸੀਂ ਗਏ ਸੀਗੇ ਉੱਥੇ, ਉਹ ਵਾਲੀ ਪਾਰਕ 'ਚ ਗਏ ਸੀਗੇ, ਉੱਥੇ ਵੀ ਏਦਾਂ ਹੀ ਘੁੰਮਦੇ ਸੀ ਇਹ ਵਾਲੇ black bear. Close your window Tarlochan.
ਮੇਰੀਆਂ ਬੰਦ ਆ, ਹੋਰ ਹੁਣ ਮੈਂ ਕਰਾਂ?
ਅੱਛਾ
ਹੁਣ ਮੈਂ ਤੇ ਪੱਤਰਾ ਲਗਾ ਦਵਾਂ ਲੋਹੇ ਦਾ ਨਾਲ। ਉਹ ਕਿਸੇ ਹੋਰ ਨੂੰ ਕਹਿੰਦੀ ਆ ਉਹ। ਉਹ ਉਧਰ ਆ ਕੋਈ, ਉਹਨੂੰ ਕਹਿੰਦੀ ਆ, ਉਹਦੀ ਗੱਡੀ ਲੈ ਗਈ ਉਧਰੋਂ ਦੀ ਉਹ।
ਅੱਛਾ, ਹਾਂ ਦੇ ਹਾਂ ਤਰਲੋਚਨ ਸੜਕ।
ਉਹ ਦੇਖ ਉਧਰ, ਉਹ ਦੇਖ ਕੀ ਕਰਦਾ ਇਹ। ਉਹ ਦੇਖ।
ਆਹ ਦੇਖੋ ਤਾਂ ਸੜਕ ਤੇ ਬੈਠਾ ਜਿਹੜਾ।
ਅਗਲਾ ਐਕਸਰਸਾਈਜ਼ ਕਰਦਾ।
ਆਹ ਦੇਖ ਤਾਂ ਸੜਕ ਤੇ ਬੈਠਾ। ਇਹ ਵਿਚਾਰੇ ਨੂੰ ਗਰਮੀ ਕਿੰਨੀ ਲੱਗਦੀ ਓਏ।
ਗਰਮੀ ਕਿ ਨਹੀਂ ਕਹਿੰਦੇ, ਗਰਮੀ ਲੱਗਦੀ ਭਰਾਵਾ, ਕੋਈ ਛਾਵੇਂ ਚੱਲਦਾ।
ਜ਼ਰੂਰੀ ਆ।
ਕਹਿੰਦਾ ਮੈਂ ਤਾਂ ਤੁਸੀਂ ਪੈਸੇ ਵੀ ਦਿੱਤੇ ਹੋ ਮੈਨੂੰ ਦੇਖਣ ਦੇ, ਦੇਖ ਲਓ ਮੈਨੂੰ ਹੁਣ ਹੁਣ।
ਕਿੰਨਾ ਨੇੜੇ ਆ।
ਕਹਿੰਦਾ ਮੇਰੀ ਨੌਕਰੀ ਹੈ।
ਕਿੰਨੀ ਗਰਮੀ ਚ ਕਿੱਦਾਂ ਆਪਣ ਲੱਗਾ ਹੈ।
ਕਹਿੰਦਾ ਮੇਰੀ ਨੌਕਰੀ ਹੈ ਭਰਾਵਾ, ਮੈਂ ਤਾਂ ਕਰਨੀ ਆ, ਕੋਈ ਨਹੀਂ, ਰਾਤ ਨੂੰ ਆਰਾਮ ਕਰੂੰਗਾ ਕਹਿੰਦਾ।
ਇਹਨਾਂ ਨੇ ਕਹਿੰਦਾ ਮੈਨੂੰ ਦੇਣਾ ਮੈਨੂੰ ਕੁਝ ਖਾਣ ਨੂੰ ਨਹੀਂ ਤਾਂ।
ਅਗਲਾ ਵਧੀਆ EMPLOYEE ਆ।
ਗਰਮੀ ਹੋਵੇ ਸਰਦੀ ਹੋਵੇ, ਕੰਮ ਤਾਂ ਕਰਨਾ ਪੈਣਾ ਕਹਿੰਦਾ।
ਯਾਰ, ਵੋਲਫ ਨਹੀਂ ਦਿਖਿਆ ਹਾਲੇ ਤੱਕ ਇੱਕ ਵੀ। ਉਹ ਉਹ ਉਹ
ਬਹੁਤ ਧੁੱਪ ਅੱਜ। ਅਗਲੀ ਧੁੱਪ ਲੈਂਦੀ ਪਈ ਹੈ। ਕਿੱਥੇ ਹੈ? ਮੈਨੂੰ ਦੀਦੀ ਨਹੀਂ।
ਆ ਦਿਸੀ।
ਹੂੰ, ਛੋਟੀ ਜਿਹੀ ਦੀਦੀ।
ਉਹ ਸੁੱਤੇ ਹੀ ਆ, ਉੱਠਦੇ ਹੀ ਨਹੀਂ।
ਨੀਂਦ ਆਈ ਹੋਣੀ ਨੂੰ। ਸ਼ਿਕਾਰ ਨਹੀਂ ਕਰਨਾ ਰਾਤ ਨੂੰ ਉਹਨਾਂ ਨੇ।
ਮਿਲ ਜਾਣ ਉਹਨਾਂ ਨੂੰ ਸ਼ਿਕਾਰ, ਵਿਹਲੇ ਬੈਠੇ ਆ।
ਸ਼ੇਰ ਕਿੱਥੇ ਗਿਆ ਆ?
ਉਹ ਸੌਣ ਗਿਆ।
ਸ਼ੇਰਨੀਆਂ ਤਾਂ ਸ਼ਿਕਾਰ ਕਰਦੀਆਂ ਹੁੰਦੀਆਂ, ਸ਼ੇਰ ਆਰਾਮ ਕਰਦਾ ਹੁੰਦਾ।
ਇਹਨਾਂ ਨੂੰ ਵੀ ਆਰਾਮ ਚਾਹੀਦਾ, ਉਹ ਸਾਰਾ ਦਿਨ ਹੀ ਡਬਲ ਸ਼ਿਫਟ ਕਰਦੀਆਂ ਨੇ ਸਾਰਾ ਦਿਨ।
ਆ ਗਿਆ ਤਰਲੋਚਨ ਉਹ। ਨਹੀਂ,
ਨਹੀਂ ਯਾਰ, ਉੱਠਿਆ ਇਹ ਮੂੰਹ
ਉਹ ਬਾਸੀਆਂ ਬੜੀਆਂ ਮਾਰਦਾ ਉਹ।
ਯਾਰ, ਮੂੰਹ ਖੁੱਲੇ ਦੀ ਫੋਟੋ ਲੈਣੀ ਸੀ ਇਹਦੀ।
ਦੇਖਦਾ ਸਾਰਿਆਂ ਨੂੰ। ਤਰਲੋਚਨ ਇੱਥੇ ਖੜੇ ਰਹੋ ਹੁਣ ਥੋੜਾ ਟਾਈਮ।
ਹੂੰ।
ਉੱਠੂਗਾ ਇਹ, ਮੈਨੂੰ ਲੱਗਦਾ ਸੋ ਸੋ ਕੇ ਆਇਆ ਕਿਤੇ ਉਹ। ਗਰਮੀ ਲੱਗਦੀ ਆ ਵਿਚਾਰੇ ਨੂੰ।
ਮੇਰਾ ਦਿਲ।
ਵਾਸੀ ਦੇ ਕਿੱਡੀ ਲਈ ਉਹਨੇ।
ਇਹ ਫੀਮੇਲ ਲੱਗਦੀ ਹੈ, ਛੋਟੀ ਹੈ ਨਾ ਸਾਈਜ਼।
ਹਾਂ ਹਾਂ, ਹੁਣ ਹੁਣ ਪਰੇ ਹੋਇਆ, ਪਰੇ ਹੋਇਆ।
ਬੋਲਦੇ ਯਾਰ ਮਾੜਾ ਜਿਹਾ ਬੜਰ ਕਰਕੇ, ਉਹ ਮਾਰਦੇ ਬੜਕ। ਆਵਾਜ਼ ਵੀ ਕੱਢਦਾ, ਸੁਣਦਾ? ਸੁਣਦੀ ਆਵਾਜ਼?
ਤਰਲੋਚਨ, ਮੈਨੂੰ ਡਰ ਲੱਗਦਾ ਪਿਆ। ਵਾਓ, ਪਹਿਲੀ ਵਾਰ ਦੇਖਿਆ ਇਹਨਾਂ ਨੇੜਿਓਂ।
ਪੈਸਾ ਵਸੂਲ।
ਸਹੀ ਗੱਲ ਆ। ਨਾ ਖੋਲੋ ਤਾਂ ਕਿ ਤਰਲੋਚਨ ਨੂੰ ਆਵਾਜ਼ ਸੁਣਦੀ।
ਨਹੀਂ ਖੋਲਦਾ।
ਹੁਣ ਸਹੀ ਆ।
ਰੁਕ ਜਾ, ਰੁਕ ਜਾ, ਉੱਤੇ ਚੜਨਾ ਉਹਨੇ ਮੈਨੂੰ ਲੱਗਦਾ ਉਹਦੇ। ਤੂੰ ਵੀਡੀਓ ਬਣਾਉਂਦਾ ਨਾ?
ਹਾਂਜੀ।
ਸਹੀ ਸਹੀ, ਮੈਂ ਫੋਟੋ ਖਿੱਚਦਾ।
ਯਾਰ ਤਰਲੋਚਨ, ਚੱਲਾ।
ਯਾਰ ਇੱਕ ਵਾਰ ਦਹਾੜ ਲਾ ਦੇਵੇ ਨਾ।
ਲਾਂਦਾ ਤਾਂ ਹੈ ਉਹ।
ਉਹ ਦਹਾੜ ਥੋੜੋ ਉਹਦਾ ਉੱਦਾਂ।
ਹੂੰ ਮੈਨੂੰ ਨੀ ਪਤਾ, ਆ ਗਿਆ ਉਹ।
ਸੁਣ ਸੁਣ, ਬਸ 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 ਬੇ ਬਸ, ਬੋਲ ਨਾ।
ਤਰਲੋਚਨ।
ਉਹ ਡਰਿਆ ਨਾ ਕਰ ਯਾਰ ਇੰਨਾ ਪਿੰਕੋ, ਇੰਨਾ ਕਾਹਦਾ ਡਰ ਵਾ? ਲੈ ਤਾਂ ਚੁੱਪ ਚਾਪ ਨਿਕਲ ਗਿਆ ਤੁਹਾਡੇ ਕੋਲ ਜੀ।
ਹੂੰ, ਛੇ ਵਜੇ ਬੰਦ ਹੋਣੀ ਆ।
ਰੁਕਾਂ ਇੱਥੇ?
ਹੂੰ, ਰੁਕ ਜਾਓ। ਦਿਸ ਗਈ? ਕਿੱਥੇ ਗਈ ਪਤਾ ਨਹੀਂ।
ਹਾਂ, ਇੱਧਰ
ਹਾਂ, ਕੀ ਹੋਇਆ?
ਏਦਾਂ ਕਰਨ ਲੱਗਾ, ਗੱਡੀ ਪਿੱਛੇ ਵਾਲੇ ਨੇ ਲੰਘਣਾ ਹੋਵੇ ਤਾਂ ਲੰਘ ਜਾਊਗਾ ਨਾ।
ਇੱਥੇ ਘੁੰਮਦੀ ਹੈ ਨਾ ਇਹ ਕਦੋਂ ਦੀ।
ਤੈਨੂੰ ਕਿੱਦਾਂ ਪਤਾ ਫੀਮੇਲ ਆ ਕਿ ਮੇਲ ਆ?
ਪਤਾ ਨਹੀਂ। ਤਰਲੋਚਨ, ਇੱਧਰ ਨੂੰ ਆਂਦੀ, ਚੱਲ ਚਲੀਏ ਅਸੀਂ।
ਇਹ ਨਹੀਂ ਕੁਝ ਕਹਿਣਾ ਉਹਨੇ।
ਕਿਉਂ ਨਹੀਂ ਕਹਿਣਾ?
ਨਹੀਂ ਕੁਝ ਕਹਿਣਾ, ਮੈਂ ਤਾਕੀ ਚਾੜ ਰਿਹਾ। ਨਹੀਂ ਕੁਝ ਕਹਿਣਾ। ਬਸ ਉਹ ਵੀ ਚੱਕਣਾ ਹੀ ਸਾਡੀ।
ਹੂੰ, ਕਿੱਥੇ ਗਈ?
ਹਾਂ ਬਈ।
ਆਂਦੇ ਆਂਦੇ ਚੱਲ ਗਈ ਆ। ਵਾਕ ਕਰਦੀ, ਕਹਿੰਦੀ ਮੋਟੀ ਹੋ ਗਈ ਆ, ਪਤਲੀ ਹੋ ਜਾਵਾਂ।
ਚੱਲੀਏ।
ਚਲੋ।
ਪੈਰ ਬ੍ਰੇਕ ਮਾਰਤੀ ਤੂੰ।
ਤੁਹਾਨੂੰ ਪਤਾ ਜਿਹੜਾ ਸਾਡੇ ਤੋਂ ਅਗਲਾ ਪਿੰਡ ਆ ਨਾ?
ਮੈਨੂੰ ਪਤਾ ਆ ਕਿਹੜਾ।
ਕਿਹੜਾ? ਤਾਜੇਵਾਲ।
ਤਾਜੇ ਵਾਲਾ, ਹਾਂ, ਉੱਥੇ ਹੀ ਬੰਦ ਰਹਿੰਦੇ।
ਉੱਥੇ ਉੱਥੇ ਇੱਕ ਬੰਦੇ ਨੇ ਬਾਂਦਰ ਬੰਨ ਕੇ ਰੱਖਿਆ ਘਰ, ਉਹਨੂੰ ਰੱਖਿਆ ਪਾਲਤੂ।
ਕਾਹਦੇ?
ਪਤਾ ਨਹੀਂ।
ਇਲੀਗਲ ਆ ਇਹ।
ਆਹਾ, ਪਤਾ ਨਹੀਂ ਮੈਨੂੰ।
ਸਾਡੇ ਹੈ ਹੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਆ। ਜਿਹੜਾ ਜਿਹੜਾ ਸਾਡੇ ਤੋਂ ਅਗਲਾ ਪਿੰਡ ਆ, ਕਿਹੜਾ ਆ?
ਭੇੜੂਆ।
ਚੱਕ ਨਹੀਂ, ਭੇੜੂਆ ਹੈ ਨਾ।
ਚੱਕ ਸਾਧੂ ਭੇੜੂਆ ਉਹ ਕਿੱਥੇ ਬੈਠਾ, ਉਹ ਕਿੱਦਾਂ
ਉੱਠ ਗਈ ਆ ਤੂੰ ਹੈ। ਉੱਥੇ ਤਾਂ ਹੋਰ ਵੀ ਜ਼ਿਆਦਾ ਆ। ਉੱਥੇ ਲੋਕਾਂ ਦੇ ਘਰ ਦੀਆਂ ਟੈਂਕੀਆਂ 'ਚ ਵੜ ਜਾਂਦੇ ਉਹ ਆ ਕੇ, ਖੋਲ ਵੀ ਆਪੇ ਲੈਂਦੇ ਆ। ਵਿੱਚ ਗਰਮੀਆਂ ਹੋਣ ਨਾ, ਜਦੋਂ ਗਰਮੀਆਂ ਹੁੰਦੀਆਂ ਆ, ਖੋਲ ਕੇ ਟੈਂਕੀਆਂ ਵਿੱਚ ਵੜ ਕੇ ਨਹਾਉਂਦੇ ਟੈਂਕੀਆਂ ਦੇ ਉਹ।
ਖੋਲ ਲੈਂਦੇ। ਹਾਂ। ਹੂੰ ਪਾਣੀ ਪੀਣ ਆਉਂਦੇ ਪਿੰਕੋ, ਉਦਾਂ ਉਹ ਨਹਾਉਣ ਨਹੀਂ ਆਉਂਦੇ ਕੱਲਾ। ਮੇਨ ਉਹਨਾਂ ਨੂੰ ਪਾਣੀ, ਕਿਉਂਕਿ ਗਰਮੀ ਬਹੁਤ ਹੋ ਜਾਂਦੀ ਹੈ ਨਾ, ਪਾਣੀ ਨਹੀਂ ਹੁੰਦਾ ਉੱਪਰ।
ਇੱਕ ਵਾਰੀ ਪਤਾ ਕੀ ਹੋਇਆ, ਇੱਕ ਵਾਰੀ ਪਤਾ ਕੀ ਹੋਇਆ, ਮੇਰੀ ਸਹੇਲੀ ਸੀਗੀ ਇੱਥੇ ਦੀ ਭੇੜੂਏ ਦੀ, ਉਹ ਕਹਿੰਦੀ ਸਾਡੇ ਹੈ ਨਾ ਉੱਪਰ ਛੱਤ ਦਾ ਦਰਵਾਜ਼ਾ ਖੁੱਲ੍ਹਾ ਰਹਿ ਗਿਆ, ਬਾਂਦਰਾਂ ਨੇ ਕੀ ਕੀਤਾ, ਬਾਂਦਰ ਸਾਡੇ ਘਰ ਦੇ ਅੰਦਰ ਵੜ ਗਏ।
ਹੂੰ ਹੂੰ ਹੂੰ
ਕਿੰਨਾ ਕਹਿੰਦੀ ਸਾਰਾ ਪਾਸੇ ਖਲਾਰਾ ਖਲਾਰਾ ਪਾ ਕੇ ਚਲੇ ਗਏ। ਉਦਮ ਕੁਜਮ ਕੀ ਕਹਿੰਦੇ ਹੁੰਦੇ ਆ, ਖਲਾਰਾ, ਰਸੋਈ ਦਾ ਵੀ ਖਲਾਰਾ, ਕਮਰਿਆਂ ਦਾ ਵੀ ਖਲਾਰਾ, ਸਭ ਕੁਝ ਪਾ ਕੇ ਚਲੇ ਗਏ। ਕਹਿੰਦੇ ਮਸੀਂ ਕੱਢੇ ਕਮਰਿਆਂ ਚੋਂ। ਉੱਥੇ ਲੋਕਾਂ ਨੂੰ ਛੱਤਾਂ ਦੇ ਦਰਵਾਜ਼ੇ ਦਰੂਜੇ ਲਾ ਕੇ ਰੱਖਣੇ ਪੈਂਦੇ ਘਰਾਂ ਦੇ ਪੂਰੇ।
ਹੂੰ ਪਤਾ ਹੈ, ਉਹ ਕਾਲੀ ਗਲਹਿਰੀ
ਹਮ। ਮੈਨੂੰ ਤਾਂ ਉਦੋਂ ਬਹੁਤ ਹਾਸਿਆ, ਕਹਿੰਦਾ ਟੈਂਕੀਆਂ 'ਚ ਨਾ ਟੈਂਕੀਆਂ ਖੋਲ ਕੇ ਨਹਾਉਂਦੇ ਉਹ ਵਿੱਚ।
ਨਹਾਉਂਦੇ ਆ ਗਰਮੀ 'ਚ ਪਾਣੀ। ਪਿੰਕੋ, ਆਪਾਂ ਪਾ- ਆਪਾਂ ਜਾਈਦਾ ਸੀ ਨਾ ਲੰਗਰ ਪਾ ਉਹ ਮਤਲਬ ਲੈ ਕੇ ਰੋਟੀਆਂ ਤੇ ਉਹ ਲੈ ਕੇ ਪਾਣੀ ਉਹਨਾਂ ਨੂੰ ਪਾਉਣ ਉੱਥੇ।
ਹੂੰ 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 ਹੂੰ।
ਉਹ ਉਹ- ਉਹ ਝੂਲੇ ਝੂਟਦਾ, ਉਹ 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 ਕਰਦਾ, ਉਹ ਸਲਾਈਡ ਤੇ ਬੈਠਾ ਉਹ। ਇਹ ਝੂਟੇ ਲੈਣ ਆਏ।
ਵਿਚਾਰਾ ਦੁਖੀ ਲੱਗਦਾ ਮੈਨੂੰ, ਕਿੱਦਾਂ ਬੈਠਾ ਉਹਨੂੰ ਫੜ ਕੇ। ਕਹਿੰਦਾ ਬਹੁਤ ਸਟ੍ਰੈਸ ਆ ਮੇਰੀ ਲਾਈਫ 'ਚ, ਕੀ ਕੀ ਦੱਸਾਂ ਮੈਂ। ਕਦੋਂ ਜਦੋਂ ਹਸਪੀਟਲ 'ਚ ਸੀ ਉਹ?
ਉਹ ਜ਼ੀਬਰੇ, ਉਹ ਜ਼ੀਬਰੇ, ਆਹੋ। ਜ਼ੀਬਰਿਆਂ ਕੋਲ ਗੱਡੀ ਕੋਣ ਦਾ ਕੀ ਮਜ਼ਾ, ਮਜ਼ਾ ਤਾਂ ਸ਼ੇਰਾਂ ਕੋਲ ਆ।
ਅਸੀਂ ਜਾਏ ਆ ਨਾ ਸ਼ੇਰਾਂ ਕੋਲ।
ਜ਼ੀਬਰਿਆਂ ਦਾ ਕੀ ਆਪਣੇ ਵੀ ਉਦਾਂ ਮਜ਼ਾ ਤਾਂ ਟਾਈਗਰ ਕੋਲ ਆ ਗੱਡੀ ਰੋਕਣ ਦਾ, ਮੂਹਰੇ ਲੰਘ ਕੇ ਜਾਂਦਾ ਉਹ।
ਹਾਂ ਦੇਖੋ ਤੁਸੀਂ, ਰੁਕ ਜਾ ਤਰਲੋਚਨ ਇੱਥੇ ਦੋ ਮਿੰਟ।
ਮੰਮੀ ਉਹਨਾਂ ਨੂੰ ਭੇਜੇ ਕਰਨ ਲੈ ਲੰਬੀ ਧੋਣ ਵਾਲਾ।
ਮੰਮੀ ਉਧਰ ਲੋਚਨ ਦੇਖ ਨਾ ਨੇੜੇ ਆਇਆ।
ਨੇੜੇ ਤਾਂ ਆਇਆ, ਪਰ ਮੇਰੇ ਮੂਹਰੇ ਤਾਂ ਤੂੰ ਆ। ਚੱਲ ਗਿਆ ਉਹ ਨੇੜੇ ਵਾਲਾ।
ਆ ਵੀ ਤਾਂ ਹੈਗਾ ਹੀ ਆ ਵਿਚਾਰਾ।
ਓਹੋ, ਇਹਦੀ ਖਿੱਚ ਲੈਣੀ ਯਾਰ ਫੋਟੋ ਅਸੀਂ। ਕਹਿੰਦਾ ਮੈਂ ਅੱਗੇ ਨੂੰ ਆਉਂਦਾ, ਰੁਕ ਜਾ। ਟਿੰਕੋ, ਟਿੰਕੋ, ਮੈਂ ਇਹਦੀ ਫੋਟੋ ਖਿੱਚਾਂਗੇ ਤੁਹਾਡੀ ਨਾਲ। ਵਿੱਚ ਗੱਡੀ ਟ੍ਰੇਨ ਪਿੱਛੇ ਜਾਂਦੀ ਹੈ, ਟ੍ਰੇਨ ਜਾਂਦੀ ਹੈ ਤੇ ਫਿਰ ਉਹ ਜ਼ਿਆਦਾ ਭੀੜ ਕਰਦੇ ਨਾ ਲੋਕਾਂ ਨੇ
ਹਾਂ, ਬਹੁਤ ਜ਼ਿਆਦਾ।
ਪਰ ਮਜ਼ਾ ਬਹੁਤ ਆਉਂਦਾ। ਕੱਪੜੇ ਲੜਾਈ ਕਰਨੀ ਸੀ।
ਛੱਡ ਦੇ।
ਹਾਂ, ਚੱਕੂਗਾ ਹੀ ਨਹੀਂ ਇਹ। ਸਾਰੇ ਜਣੇ ਆਉਂਦੇ ਨਾ, ਜ਼ਿਆਦਾ ਐਕਟਿਵ ਹੁੰਦੇ ਮੈਨੂੰ ਲੱਗਦਾ ਇਹ।
ਹੂੰ। ਕੀਰਤ, ਕੀਰਤ ਓਏ ਵੀ ਜਿੱਤੇ ਚੱਕੀ ਉਹਦੇ ਚੱਕੋ, ਮੋਢੇ ਤੇ, ਮੋਢੇ ਚੱਕੋ, ਮੋਢੇ ਤੇ ਚੱਕੋ ਉਹਨੂੰ।
ਦੇਖਦੀ ਦੇਖਦੀ ਆਲੇ ਦੁਆਲੇ, ਉਹਦੇ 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 ਕਿੱਦਾਂ। ਇਹਦੇ ਮੋਹਰਲੇ ਹੱਥ ਛੋਟੇ ਕਾਹਤੋਂ ਹੁੰਦੇ ਆ?
ਇਹ ਇਦਾਂ ਹੀ ਹੁੰਦੇ ਆ, ਪਤਾ ਨਹੀਂ ਕਾਹਦੇ ਛੋਟੇ ਹੁੰਦੇ ਆ, ਸ਼ਾਇਦ ਇਹਨਾਂ ਨੇ ਕਦੀ ਯੂਜ਼ ਨਹੀਂ ਕੀਤਾ ਫੇ। ਆਹ ਦੇ ਕੀਰਤ, ਪਿੰਕ ਰੁਕ ਜਾ, ਰੁਕ ਜਾ ਕੀਰਤ, ਓਏ ਕੀਰਤ, ਓਏ ਸੋਹਣਿਓ, ਓਏ ਨਾਨਿਓ ਜੀ, ਆਏ ਨਹੀਂ, ਆਏ ਨਹੀਂ ਮੇਰੀ ਧੀ। ਚਲੋ।
ਅੱਗੇ ਵੀ ਆ ਕਿ ਇੰਨਾ ਕੁ ਹੀ ਆ? ਮੈਨੂੰ ਲੱਗਦਾ ਛੋਟਾ ਹੀ ਆ।
ਬੰਦ ਕਰਤਾ ਉਹਨਾਂ ਨੇ, ਨੋ ਐਂਟਰੀ, ਸਟਾਫ ਨੇ ਬੰਦ ਕਰਤੀ ਐਂਟਰੀ ਉਹਨਾਂ ਨੇ। ਉੱਪਰੋਂ ਦੀ ਆਉਂਦੀ ਹੋਣੀ ਹੈ, ਉਹ ਐਂਟਰੀ ਬੰਦ ਕਰਤੀ ਆ। ਚਲੀਏ ਫੇ ਬਾਹਰ ਚੱਲਦੇ, ਦੇਖਦੇ ਕਿਤੇ ਹੋਰ ਆ ਜਾ। ਇੱਥੋਂ ਐਂਟਰੀ ਬੰਦ ਕੀਤੀ, ਪਿਛਲੀ ਵਾਰ ਜਦੋਂ ਆਪਾਂ ਆਏ ਸੀ ਤਾਂ ਇੱਥੋਂ ਹੀ ਨਿਕਲ ਗਏ ਸੀ ਅੱਗੇ ਨੂੰ। ਉਹਨਾਂ ਨੇ ਲਿਖਿਆ ਨੋ ਐਂਟਰੀ ਸਟਾਫ ਓਨਲੀ। ਪਹਿਲਾਂ ਨਹੀਂ ਸੀ। ਹਾਂ, ਹੂੰ, ਸਾਹ ਨਿਕਲ ਗਿਆ, ਕੁੜੀ ਚੱਕ ਕੇ ਹੁਣ ਕਹਿੰਦੀ ਮੈਨੂੰ ਤੁਸੀਂ ਫੜੋ।
ਨਹੀਂ, ਐਵੇਂ ਨਿਕਲ।
ਹੁਣ ਅਸੀਂ ਸਫਾਰੀ ਤੋਂ ਐਗਜ਼ਿਟ ਕਰਕੇ ਕੈਫੇ 'ਚ ਪਹੁੰਚ ਚੁੱਕੇ ਹਾਂ ਤੇ ਅਸੀਂ ਇੱਥੇ ਜਿੱਦਾਂ ਕਿ ਆਂਦੇ ਹੀ ਵੇਖਿਆ ਕਿ ਇੱਥੇ ਇੱਕ ਪਿਕਨਿਕ ਏਰੀਆ ਵੀ ਹੈ ਤੇ ਤੁਸੀਂ ਇੱਥੇ ਆ ਕੇ ਆਪਣਾ ਖਾਣਾ ਵੀ ਇੰਜੋਏ ਕਰ ਕਰ ਸਕਦੇ ਆ ਤੇ ਤੁਸੀਂ ਇੱਥੋਂ ਫੂਡ ਲੈ ਕੇ ਵੀ ਇੰਜੋਏ ਕਰ ਸਕਦੇ ਆ। ਥੋੜਾ ਜਿਹਾ ਕੈਫੇ ਤੋਂ ਅੱਗੇ ਜਾ ਕੇ ਸਾਨੂੰ ਇੱਕ ਲੇਕ ਦਿਸੀ, ਜਿੱਥੇ ਕਿ ਤੁਸੀਂ ਪੈਡਲਿੰਗ ਕਰਕੇ ਇੰਜੋਏ ਕਰ ਸਕਦੇ ਆ। ਤੇ ਥੋੜਾ ਜਿਹਾ ਅੱਗੇ ਜਾ ਕੇ ਇੱਕ ਛੋਟਾ ਜਿਹਾ ਸੈਕਸ਼ਨ ਸੀ ਡੈਜ਼ਰਟ ਦਾ, ਜਿੱਥੇ ਕਿ ਸਾਨੂੰ ਬਹੁਤ ਸੋਹਣੇ ਸੋਹਣੇ ਡੈਜ਼ਰਟ ਦੇ ਐਨੀਮਲਸ ਦੇਖਣ ਨੂੰ ਮਿਲੇ, ਜਿੱਦਾਂ ਕਿ ਮੀਰਕੈਟ ਸੀ, ਮੌਂਗੂਸ ਸੀਗੇ, ਬਹੁਤ ਹੀ ਪਿਆਰੇ ਪਿਆਰੇ ਛੋਟੇ ਛੋਟੇ ਜਿਹੇ ਸੀਗੇ ਉਹ।
ਇੱਥੇ ਬੋਟਿੰਗ ਵੀ ਕਰ ਸਕਦੇ ਆ। ਹਾਂਜੀ।
ਕੁਛ ਲੱਭਦੇ ਖਾਣ ਨੂੰ ਵਿੱਚੋਂ, ਡੈਜ਼ਰਟ ਤੇ ਇੱਦਾਂ ਹੀ ਖਾਣਾ ਲੱਭਦੇ ਆ ਇਹ ਚੀਜ਼ਾਂ। ਉਹ ਇੱਕ ਛੋਟਾ ਬੱਚਾ ਵੀ ਦੇਖ ਵੀ, ਉਹ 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 ਉਹਦੇ ਮਾਂ ਪਿਓ ਨੂੰ ਦੇਖਦੇ ਆ, ਦੇਖੀ, ਉਹ ਦੇ, ਉਹ ਦੇ, ਦੇਖਿਆ, ਉਹ ਨਿੱਕਾ ਜਿਹਾ ਕਿੰਨਾ ਨਿੱਕਾ ਆ।
ਹੂੰ ਹੂੰ
ਆ ਜਾਓ, ਉਧਰ ਚਲੀਏ। ਹੁਣ ਮੈਨੂੰ ਇੱਕ ਬੱਚੇ ਦੀ ਫੋਟੋ ਖਿੱਚ ਕੇ ਲਿਆਉਣਾ ਫੜੀ।
ਹੂੰ।
ਇਹ ਸੀ ਸਫਾਰੀ ਦਾ ਲਾਸਟ ਸੈਕਸ਼ਨ ਤੇ ਹੁਣ ਅਸੀਂ ਚੱਲੇ ਹਾਂ ਘਰ ਤੇ ਅੱਜ ਅਸੀਂ ਬਹੁਤ ਇੰਜੋਏ ਕੀਤਾ।
ਮੈਂ ਵੀ ਫੋਟੋ ਖਿੱਚਣ ਚੱਲਾ ਬੱਚੇ ਦੀ।
ਜੇ ਸਾਡੀ ਵੀਡੀਓ ਚੰਗੀ ਲੱਗੀ
ਐਗਜ਼ਿਟ ਹੋ ਗਈ ਸਾਡੀ।
ਹੋਰ
ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਬਣ ਗਈ।
ਬਾਏ।